ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਅਬੋਹਰ ਏਰੀਏ ਦੇ ਵਿੱਚ ਪਿੰਡ ਕਿੱਕਰ ਖੇੜਾ ਕਾਟਨ ਦੀ ਫਸਲ, ਇੱਥੇ ਨਰਮੇ ਦੀ ਫਸਲ ਹੈ ਜਿਹੜੀ, ਦੇਖਣ ਲਈ ਆਏ ਸੀਗੇ। ਤਾਂ ਕਿਸਾਨ ਵੀਰੋ, ਇਸ ਵਾਰ ਨਾ ਜਿਹੜਾ ਲਾਸਟ ਈਅਰ ਦੇ ਮੁਕਾਬਲੇ ਗੱਲ ਕਰੀਏ ਤਾਂ ਚਿੱਟੇ ਤੇਲੇ ਦਾ ਜਿਹੜਾ ਕਾਫੀ ਹਮਲਾ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਪਿੰਕ ਬੋਲ ਵਰਮ ਜਿਹੜੀ ਗੁਲਾਬੀ ਸੁੰਡੀ, ਉਹ ਵੀ ਆ ਚੁੱਕੀ ਹੈ, ਉਹਦਾ ਵੀ ਅਟੈਕ ਹੈਗਾ, ਪਰ ਉਸ ਤੋਂ ਜ਼ਿਆਦਾ ਜਿਹੜਾ ਵੱਡਾ ਖਤਰਾ ਇਸ ਟਾਈਮ ਤੇ ਉਹ ਤੁਸੀਂ ਦੇਖੋਗੇ ਕਿ ਥੋੜ੍ਹਾ ਜਿਹੜਾ ਚਿੱਟੇ ਤੇਲੇ ਦਾ ਜ਼ਿਆਦਾ। ਤਾਂ ਮੈਂ ਨਰਮੇ ਦੀ ਫਸਲ ਜਿਸ ਤਰ੍ਹਾਂ ਤੁਹਾਨੂੰ ਦਿਖਾ ਰਿਹਾ, ਫਸਲ ਸੋਹਣੀ ਆ, ਨਾਲ ਬਾਗ ਵੀ ਲੱਗਿਆ ਹੋਇਆ। ਪਰ ਤੇ ਇੱਕ ਚੀਜ਼ ਬੜੀ ਧਿਆਨ ਦੇਣ ਵਾਲੀ ਹੈ ਵੀ ਇਸ ਟਾਈਮ ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਪੌਦੇ ਦੇ ਹਾਲਾਤ ਦੇਖੋ ਤੁਸੀਂ, ਹਨੀ ਡਿਊ ਆ ਜਿਹੜਾ, ਮਤਲਬ ਚਿਪਚਿਪਾ ਇੱਕ ਪਦਾਰਥ ਹੁੰਦਾ ਆਪਾਂ ਨੂੰ ਕਹਿੰਦੇ, ਉਹ ਆ ਚੁੱਕਿਆ। ਔਰ ਇਹ ਮੈਂ ਪੱਤਾ ਦਿਖਾ ਰਿਹਾ, ਦੇਖੋ ਤੁਸੀਂ ਕਿਵੇਂ ਵਾਈਟ ਫਲਾਈ ਇਹਦੇ ਤੋਂ ਉੱਡ ਰਿਹਾ ਹੈਗਾ। ਜੇ ਚੈੱਕ ਕਰੋ ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉੱਡ ਰਿਹਾ। ਤਾਂ ਹੁਣ ਕਿਸਾਨ ਵੀਰ ਖੈਰ ਦੇਖ ਰਹੇ ਆ, ਬਾਰਿਸ਼ ਵੀ ਨਹੀਂ ਹੋਈ, ਉਹ ਵੀ ਪੱਖ ਹੈ ਵੀ ਬਾਰਿਸ਼ ਨਹੀਂ ਹੁੰਦੀ ਤਾਂ ਕਿਤੇ ਨਾ ਕਿਤੇ ਸਪਰੇਅ ਕਰਨ ਤੋਂ ਡਰਦੇ ਆ। ਪਰ ਅੱਜ ਦੀ ਘੜੀ ਜੇ ਗੱਲ ਕਰੀਏ ਤਾਂ ਕਿਸਾਨ ਵੀਰੋ, ਤੁਹਾਨੂੰ ਸਭ ਤੋਂ ਪਹਿਲਾਂ ਵਾਈਟ ਫਲਾਈ ਤੋਂ ਬਚਾਉਣਾ ਪੈਣਾ, ਕਿਉਂਕਿ ਜੇ ਵਾਈਟ ਫਲਾਈ ਨੇ ਇਸ ਤਰ੍ਹਾਂ ਹਨੀ ਡਿਊ ਆ ਕੇ ਤੇ ਇਸ ਤਰ੍ਹਾਂ ਤੁਹਾਡੇ ਪੱਤੇ ਜਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਮੈਂ ਤੁਹਾਨੂੰ ਪੱਤੇ ਤੋੜ ਕੇ ਦਿਖਾ ਦਿਆਂ। ਇਹ ਇਸ ਤਰ੍ਹਾਂ ਬਲੈਕਨੈਸ ਆ ਜਿਹੜੀ ਪੱਤਿਆਂ ਤੇ ਆ ਗਈ ਜਾਂ ਹਨੀ ਡਿਊ ਆ ਗਿਆ, ਫਿਰ ਇੱਥੇ ਕੀ ਆ, ਉੱਲੀ ਆ ਜਾਣੀ ਹੈ, ਕਿਉਂਕਿ ਇਸ ਤੋਂ ਬਾਅਦ ਉੱਲੀ ਆ ਜਾਂਦੀ ਹੈ ਤੇ ਤੁਹਾਡਾ ਪਲਾਂਟ ਹੈ ਜਿਹੜਾ ਉਹ ਇੱਥੇ ਹੀ ਖਤਮ ਹੋ ਜਾਊਗਾ। ਤਾਂ ਜਿਹੜੀ ਗੁਲਾਬੀ ਸੁੰਡੀ ਉਹ ਇਸ ਤੋਂ ਅਗਲਾ ਸਟੈਪ ਰਹਿ ਜਾਊਗਾ। ਦੂਸਰਾ ਕੀ ਹੈ ਵੀ ਜੇ ਪੌਦੇ ਦੇ ਪੱਤੇ ਇਸ ਤਰ੍ਹਾਂ ਹਨੀ ਡਿਊ ਜਾਂ ਬਲੈਕਨੈਸ ਦੇ ਵਿੱਚ ਆ ਗਏ, ਹਾਲਾਂਕਿ ਫਸਲ ਬਹੁਤ ਸੋਹਣੀ ਹੈ, ਤਾਂ ਹੋਊਗਾ ਕਿ ਜਦੋਂ ਪੱਤੇ ਮਰ ਗਏ ਤਾਂ ਪੱਤੇ ਖੁਰਾਕ ਬਣਾਉਣੀ ਬੰਦ ਕਰ ਦਿੰਦਾ ਤੇ ਪੌਦਾ ਵੀ ਮਰਨ ਕਿਨਾਰੇ ਹੋ ਜਾਂਦਾ। ਤਾਂ ਇਸ ਟਾਈਮ ਤੇ ਜਿਹੜੀ ਬਹੁਤ ਜ਼ਿਆਦਾ ਅਤਿਅੰਤ ਜ਼ਰੂਰੀ ਹੈ ਤੁਹਾਨੂੰ ਵਾਈਟ ਫਲਾਈ ਲਈ ਮਤਲਬ ਸਪਰੇਅ ਕਰਨੀ ਬਹੁਤ ਜ਼ਿਆਦਾ। ਜਿਸ ਤਰ੍ਹਾਂ ਇਹ ਮੈਂ ਦੇਖ ਰਿਹਾ ਪੌਦਾ, ਗਰੋਥ ਵੀ ਰੁਕੀ ਵੀ ਹੈ ਪੌਦੇ ਦੀ, ਕਿਉਂਕਿ ਇਕੱਲੇ ਚਾਰ ਪੱਤੇ, ਔਰ ਗਰੋਥ ਰੁਕਣ ਦੀ ਵਜ੍ਹਾ ਵੀ ਤੁਹਾਡੇ ਸਾਹਮਣੇ ਹੈ। ਦੇਖੋ ਤੁਸੀਂ, ਵਾਈਟ ਫਲਾਈ ਨੇ ਪੂਰੀ ਤਰ੍ਹਾਂ ਇਹਨੂੰ ਜਕੜ ਰੱਖਿਆ ਔਰ ਜਿਹੜੀ ਪੱਤੇ ਦੇ ਉੱਪਰ ਬਲੈਕਨੈਸ ਹੈ, ਹਰ ਜਗ੍ਹਾ ਹਨੀ ਡਿਊ ਤੇਲ ਤੁਸੀਂ ਦੇਖ ਰਹੇ ਹੋਗੇ ਔਰ ਚਿੱਟਾ ਮੱਛਰ ਵੀ ਦੇਖ ਰਹੇ ਹੋਗੇ, ਉੱਪਰੋਂ ਹੀ ਦਿਖ ਰਿਹਾ ਉੱਡਦਾ ਪੂਰਾ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ। ਤਾਂ ਗੁਲਾਬੀ ਸੁੰਡੀ ਤੋਂ ਪਹਿਲਾਂ ਵੀ ਤੁਹਾਨੂੰ ਇਹ ਤੋਂ ਬਚਾਉਣਾ ਜ਼ਰੂਰੀ ਹੈ। ਔਰ ਦੂਜਾ ਪੱਖ ਇਹ ਵੀ ਹੈ ਕਿ ਜੇ ਤੁਹਾਡੇ ਵਾਈਟ ਫਲਾਈ ਇੱਦਾਂ ਹੀ ਰਹੀ ਤਾਂ ਫਿਰ CLCV ਜਿਹੜਾ ਵਾਇਰਸ ਆ, ਕਾਟਨ ਲੀਫ ਕਰਲ ਵਾਇਰਸ ਹੈ, ਉਹ ਵੀ ਤੁਹਾਡੇ ਕਿਤੇ ਨਾ ਕਿਤੇ ਇੱਥੇ ਹਮਲਾ ਕਰ ਸਕਦਾ। ਤਾਂ ਇਸ ਟਾਈਮ ਤੇ ਜਿੰਨੇ ਵੀ ਮਾਰਕੀਟ ਦੇ ਵਿੱਚ ਵਧੀਆ ਪੈਸਟੀਸਾਈਡ ਆਉਂਦੇ ਹੈਗੇ ਤੁਹਾਡੇ ਵਾਈਟ ਫਲਾਈ ਲਈ, ਉਹ ਯੂਜ਼ ਕਰੋ, ਉਹ ਬਹੁਤ ਜ਼ਿਆਦਾ ਅਤਿਅੰਤ ਜ਼ਰੂਰੀ ਹੈ। ਕਿਤੇ ਇਹ ਨਾ ਹੋਵੇ ਆਪਾਂ ਗੁਲਾਬੀ ਸੁੰਡੀ ਨੂੰ ਦਿੰਦੇ ਦਿੰਦੇ ਵੀ ਉਦੋਂ ਪਹਿਲਾਂ ਹੀ ਨਰਮੇ ਦਾ ਜਿਹੜਾ ਨੁਕਸਾਨ ਆ ਉਹ ਚਿੱਟੇ ਮੱਛਰ ਤੋਂ ਕਰਾ ਲਈਏ। ਹਾਲਾਂਕਿ ਹਰ ਸਾਲ ਨਹੀਂ ਹੁੰਦਾ, ਇਸ ਸਾਲ ਜਿਹੜਾ ਮੂੰਗ ਦਾ ਵੱਡਾ ਯੋਗਦਾਨ ਰਿਹਾ, ਮੂੰਗੀ ਦੀ ਫਸਲ ਮਾਲਵਾ ਬੈਲਟ ਜਾਂ ਕਾਟਨ ਪੱਟੀ 'ਚ ਜ਼ਿਆਦਾ ਲੱਗੀ ਕਰਕੇ ਜਿਹੜਾ ਤੁਹਾਡਾ ਵਾਈਟ ਫਲਾਈ ਜ਼ਿਆਦਾ। ਔਰ ਕਾਫੀ ਕ੍ਰੌਪ ਮੈਂ ਜਿਸ ਤਰ੍ਹਾਂ ਦੇਖ ਰਿਹਾ, ਕਾਫੀ ਕ੍ਰੌਪ ਵਧੀਆ ਵੀ ਦਿਖ ਰਹੀ ਹੈ, ਪਰ ਫਿਰ ਵੀ ਵਾਈਟ ਫਲਾਈ ਦਾ ਕੰਟਰੋਲ ਕਰਨਾ ਅਤਿਅੰਤ ਜ਼ਰੂਰੀ ਹੈ। ਉਸ ਤੋਂ ਬਾਅਦ ਰੂਟੀਨ ਦੇ ਵਿੱਚ ਜਿਵੇਂ ਜਿਵੇਂ ਸਾਡਾ ਖੇਤੀਬਾੜੀ ਮਹਿਕਮਾ ਜਾਂ ਸਾਡੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ, ਤਾਂ PAU ਵੱਲੋਂ ਜੋ ਰਿਕਮੈਂਡੇਸ਼ਨ ਹੈ ਤੁਹਾਡੀ PBW ਦੀ ਗੁਲਾਬੀ ਸੁੰਡੀ ਦੀ, ਤਾਂ ਉਹ ਤੁਸੀਂ ਜ਼ਰੂਰ ਵਰਤਣੀ ਹੈ ਜੀ।